ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਿਊ ਬਲੌਗ ਦੇ ਵਿੱਚ। ਤੇ ਆਪਾਂ ਆਏ ਸੀਗੇ ਗੱਡੀ ਖਾਲੀ ਕਰਨ, ਤੇ ਗੱਡੀ ਖਾਲੀ ਹੋ ਰਹੀ ਆ। ਬਾਰਿਸ਼ ਦਾ ਮਾਹੌਲ ਬਣਿਆ ਹੋਇਆ ਵਾ, ਬਾਰਿਸ਼ ਪੈ ਸਕਦੀ ਹੈ। ਵਿੱਚ ਹੀ ਧੁੱਪ ਨਿਕਲੀ, ਵਿੱਚ ਹੀ ਬਾਰਿਸ਼। ਤੇ ਆਪਾਂ ਗੱਡੀ ਖਾਲੀ ਕਰਕੇ ਤੇ ਜਾਵਾਂਗੇ ਅੱਗੇ, ਦਿਖਾਉਂਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਬਾਰਿਸ਼ ਪੈਣ ਲੱਗ ਗਈ। ਬਹੁਤ ਟਾਈਮ ਦੇ ਉਡੀਕ ਰਹੇ ਸੀਗੇ, ਬਾਰਿਸ਼ ਨਹੀਂ ਆ ਰਹੀ ਸੀ। ਡੇਲੀ ਬੱਦਲ ਹੋ ਜਾਂਦੇ ਤੇ ਅੱਜ ਬਾਰਿਸ਼ ਆ ਗਈ ਆ। ਮੀਂਹ ਪੈ ਰਿਹਾ, ਮੌਸਮ ਪੂਰਾ ਠੰਡਾ ਹੈ। ਆਪਾਂ ਆਏ ਹੋਏ ਸੀਗੇ ਗੱਡੀ ਖਾਲੀ ਕਰਨ ਸਾਈਡ ਤੇ, ਦੇਖ ਸਕਦੇ ਹੋ ਤੁਸੀਂ। ਪੈ ਰਿਹਾ ਪੂਰਾ ਮੀਂਹ। ਪਹਾੜੀਆਂ ਦੇਖੋ ਤੁਸੀਂ। ਬਾਰਿਸ਼ ਹੋ ਰਹੀ ਆ ਤੇਜ਼ ਪੂਰੀ। ਕੈਮਰੇ ਦਾ ਫਾਇਦਾ ਮਿੱਤਰੋ, ਸਾਰਾ ਕੁਝ ਪਤਾ ਲੱਗਦਾ ਰਹਿੰਦਾ ਬੈਕ ਸਾਈਡ ਤੇ। ਗੱਡੀ ਆਪਾਂ ਕਰਾਂਗੇ ਖਾਲੀ ਹੁਣ। ਮੀਂਹ ਪੈਂਦੇ ਚ ਕੰਮ ਚੱਲ ਰਿਹਾ। ਦੇਖ ਸਕਦੇ ਹੋ ਮਿੱਤਰੋ, ਗੜੇ ਪੈ ਰਹੇ ਆ, ਟਿਕ ਟਿਕ ਦੀ ਆਵਾਜ਼ ਆ ਰਹੀ ਹੈ। ਸਾਊਦੀ ਅਰਬ ਦੇ ਵਿੱਚ ਵੀ ਅੱਜ ਗੜੇ ਪੈਣ ਲੱਗ ਗਏ ਮਿੱਤਰੋ। ਪੈ ਰਹੇ ਪੂਰੇ ਗੜੇ, ਕੰਮ ਗੜੋ ਗੜੀ ਹੋਇਆ ਪਿਆ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਪੈਣ ਲੱਗ ਗਏ ਗੜੇ। ਚਾਰੋਂ ਸਾਈਡ ਦੇਖ ਸਕਦੇ ਹੋ ਤੁਸੀਂ, ਧਰਤੀ ਤੇ ਗੜੇ ਹੀ ਗੜੇ ਆ। ਸਾਊਦੀ ਦੇ ਵਿੱਚ ਮਿੱਤਰੋ ਗੜੇ ਬਹੁਤ ਜ਼ਿਆਦਾ ਪੈ ਰਹੇ ਅੱਜ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਗੜੇ ਪੈ ਰਹੇ ਨੇ। ਥੱਲੇ ਦੇਖ ਸਕਦੇ ਹੋ ਗੜੇ ਹੀ ਗੜੇ ਨੇ।
ਤੇ ਮਿੱਤਰੋ, ਗੜੇ ਪੈਣ ਦੇ ਕਾਰਨ ਮੁੰਡੇ ਆਪਣੀ ਗੱਡੀ ਦੇ ਵਿੱਚ ਆ ਗਏ। ਬਾਹਰ ਜਾ ਤੇ ਜੀ ਬਹੁਤ ਗੜੇ ਪੈ ਰਹੇ ਆ। ਪੰਪ ਆਪਰੇਟਰ ਆਇਆ ਹੈ। ਹਾਂ।
ਥੋੜੀ ਅੱਗੇ ਕਰ ਲੈ, ਤੇਰੀ ਗੱਡੀ ਛਿੱਟੇ ਪੈ ਮੈਂ ਪੰਪ ਥੋੜਾ ਥੋੜਾ ਨਾ।
ਮਿੱਤਰੋ, ਗੜੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਦੇਖ ਸਕਦੇ ਹੋ ਤੁਸੀਂ ਸਾਊਦੀ ਦੇ ਵਿੱਚ। ਦੇਖ ਸਕਦੇ ਹੋ ਮਿੱਤਰੋ, ਪਾਣੀ ਕਿਵੇਂ ਆ ਰਿਹਾ ਬਾਰਿਸ਼ ਦਾ। ਸਾਊਦੀ ਦੇ ਵਿੱਚ ਅੱਜ ਬਾਰਿਸ਼ ਹੀ ਬਾਰਿਸ਼ ਹੋ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਮਿੱਟੀ ਢਲ ਢਲ ਕੇ ਥੱਲੇ ਆ ਰਹੀ ਆ। ਪਾਣੀ ਪਾਣੀ ਹੋ ਗਿਆ ਮਿੱਤਰੋ ਅੱਜ ਮੀਂਹ ਦਾ। ਦੇਖ ਸਕਦੇ ਹੋ ਤੁਸੀਂ। ਪਾਣੀ ਪਾਣੀ ਚਾਰੋਂ ਸਾਈਡ। ਪਾਣੀ ਪਾਣੀ ਮਿੱਤਰੋ, ਦੇਖੋ ਪੂਰੀ ਗੱਡੀ ਆਪਣੀ ਥੱਲੇ ਬਹਿ ਗਈ ਪਾਣੀ 'ਚ। ਦੇਖ ਸਕਦੇ ਤੁਸੀਂ। ਬਹੁਤ ਜ਼ਿਆਦਾ ਪਾਣੀ ਆ। ਦੇਖੋ ਮਿੱਤਰੋ, ਜਿਹੜੀ ਮਿੱਟੀ ਆ ਨਾ, ਜਿਹੜੀ ਉੱਪਰੋਂ ਢਲ ਢਲ ਥੱਲੇ ਆ ਰਹੀ ਹੈ ਸਾਰੀ। ਆ ਦੇਖੋ, ਪੂਰੀ ਰੋਡ ਤੇ ਆ ਰਹੀ ਹੈ ਮਿੱਟੀ, ਦੇਖ ਸਕਦੇ ਤੁਸੀਂ। ਦੇਖੋ। ਇਹ ਆ ਮੌਸਮ ਹੁਣ ਸਾਊਦੀ ਦਾ। ਪਹਾੜੀਆਂ ਵੀ ਮਿੱਤਰੋ ਦੇਖ ਸਕਦੇ ਤੁਸੀਂ, ਅੱਜ ਗਿੱਲੀਆਂ ਹੋਈਆਂ, ਨਹੀਂ ਤਾਂ ਸੁੱਕੀਆਂ ਪਹਾੜੀਆਂ ਦੇਖਦੇ ਹੁੰਦੇ ਹੋ ਤੁਸੀਂ। ਅੱਜ ਤੁਹਾਨੂੰ ਗਿੱਲੀਆਂ ਗਿੱਲੀਆਂ ਪਹਾੜੀਆਂ ਦਿਖਣਗੀਆਂ। ਮੀਂਹ ਬਹੁਤ ਜ਼ਿਆਦਾ ਪਿਆ ਅੱਜ ਇੱਥੇ ਤੇ ਠੰਡ ਹੋ ਗਈ ਆ, ਦੇਖ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਪਾਣੀ ਪਾਣੀ ਹੋਇਆ ਪਿਆ ਅੱਜ ਤਾਂ ਮਿੱਤਰੋ, ਦੇਖ ਸਕਦੇ ਤੁਸੀਂ। ਗੱਡੀ ਲੰਘਣ ਵਾਲਾ ਰਸਤੇ ਵੀ ਖਰਾਬ ਹੋ ਗਏ ਪਾਣੀ ਦੇ ਕਾਰਨ। ਦੇਖੋ ਮਿੱਤਰੋ, ਪਾਣੀ ਕਿੰਨਾ ਆ ਗਿਆ ਸਾਊਦੀ ਅਰਬ ਦੇ ਵਿੱਚ।
ਦੇਖ ਸਕਦੇ ਹੋ ਤੁਸੀਂ, ਪਾਣੀ ਪਾਣੀ। ਲਓ ਵੀ ਮਿੱਤਰੋ, ਸਾਊਦੀ ਦੀਆਂ ਸੜਕਾਂ ਤੇ ਪਾਣੀ ਪਾਣੀ ਹੋਇਆ ਪਿਆ, ਦੇਖ ਸਕਦੇ ਹੋ ਤੁਸੀਂ, ਚਾਰੋਂ ਸਾਈਡ ਪਾਣੀ ਪਾਣੀ। ਇਹ ਆ ਸਾਊਦੀ ਦਾ ਮੌਸਮ ਅੱਜ। ਸਾਊਦੀ ਦੇ ਵਿੱਚ ਹੁਣ ਰਹਿਣ ਲੱਗ ਗਈ ਠੰਡ ਮਿੱਤਰੋ। ਦੇਖ ਸਕਦੇ ਹੋ ਤੁਸੀਂ, ਪਾਣੀ ਪਾਣੀ ਸੜਕਾਂ ਤੇ ਹੋਇਆ ਪਿਆ। ਤੇ ਆਪਾਂ ਗੱਡੀ ਖਾਲੀ ਕਰਕੇ ਜਾ ਰਹੇ ਸੀਗੇ। ਦੇਖ ਸਕਦੇ ਹੋ ਤੁਸੀਂ, ਪਾਣੀ ਪਾਣੀ ਹੋਇਆ। ਸਕਦੇ ਹੋ ਤੁਸੀਂ, ਪਾਣੀ ਦਾ ਕਰਕੇ ਕਿੰਨੀ ਸੋਹਣੀ ਲੱਗਦੀ ਆ। ਗੱਡੀਆਂ ਸਾਰੀਆਂ ਹੌਲੀ ਹੌਲੀ ਆ ਰਹੀਆਂ ਬਾਰਿਸ਼ ਦਾ ਕਰਕੇ, ਦੇਖ ਸਕਦੇ ਹੋ ਤੁਸੀਂ। ਦੇਖਦੇ ਖੰਜੂਰਾਂ ਕਿੰਨੀਆਂ ਸੋਹਣੀਆਂ ਲੱਗਦੀਆਂ। ਦੇਖ ਸਕਦੇ ਮਿੱਤਰੋ, ਸਾਊਦੀ ਆਨੰਦ ਮਾਰ ਰਹੇ ਹੋ। ਪਹਾੜੀਆਂ ਦੇ ਉੱਪਰ ਦੇਖ ਸਕਦੇ ਹੋ ਗੜੇ ਆ ਰਹੇ ਥੱਲੇ, ਗੜੇ ਹੀ ਗੜੇ ਆ, ਦੇਖ ਸਕਦੇ ਹੋ। ਸਾਊਦੀ ਦੇ ਵਿੱਚ ਆਨੰਦ ਮਾਣ ਰਹੇ, ਇੰਜੋਏ ਕਰ ਰਹੇ ਆ, ਆਨੰਦ ਮਾਣ ਰਹੇ ਮਿੱਤਰੋ। ਪਹਾੜੀਆਂ ਦੇ ਉੱਪਰੋਂ ਦੇਖੋ ਪਾਣੀ ਕਿਵੇਂ ਆਉਂਦਾ, ਦੇਖ ਸਕਦੇ ਹੋ ਤੁਸੀਂ। ਸਾਊਦੀ ਦੇ ਲੋਕ ਮੀਂਹ ਦਾ ਚਾਅ ਕਰ ਰਹੇ ਨੇ ਅੱਜ, ਪਹਾੜੀਆਂ ਦੇ ਉੱਪਰ ਆ ਕੇ ਫੋਟੋਆਂ ਖਿੱਚਦੇ। ਇਹ ਜਦੋਂ ਮਿੱਤਰੋ ਇੱਥੇ ਮੀਂਹ ਆ ਜਾਂਦਾ ਨਾ, ਬਹੁਤ ਇੰਜੋਏ ਕਰਦੇ ਆ ਬਾਹਰ ਆ ਕੇ ਸਾਰੇ। ਤੁਸੀਂ ਦੇਖ ਸਕਦੇ ਹੋ, ਪਿੱਛੇ ਦੇਖਿਆ ਹੀ ਆ ਕਿੰਨਾ ਸੋਹਣਾ ਮੌਸਮ ਬਣਿਆ ਹੋਇਆ ਸੀਗਾ, ਮਾਹੌਲ। ਗੁੱਡ ਨਾਈਟ ਮਿੱਤਰੋ, ਬਾਏ ਬਾਏ। ਜਾ ਰਹੇ ਆਪਾਂ ਰੂਮ 'ਚ, ਡਿਊਟੀ ਫਿਨਿਸ਼, ਸਭ ਕੁਝ ਲੌਕ ਹੋ ਗਿਆ ਆਪਣਾ ਇੱਧਰ ਪਲਾਂਟ ਤੇ। Okay, bye bye, good night.